ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੇ ਦੋਸਤੋ, ਇਹ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਇਹ ਗੁਰਦਾਸਪੁਰ ਦੇ ਨੇੜੇ ਇੱਕ ਪਿੰਡ ਨਬੀਪੁਰ ਦੀਆਂ ਨੇ, ਜਿੱਥੇ ਕਿ ਨਬੀਪੁਰ ਦੀ ਕਲੋਨੀ ਦੇ ਵਿੱਚ ਅੱਜ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਸਵਤੰਤਰਤਾ ਦਿਵਸ ਮਨਾਉਣ ਦੇ ਲਈ ਆਮ ਲੋਕਾਂ ਨੇ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ, ਪਰ ਉਹ ਛੋਟਾ ਜਿਹਾ ਪ੍ਰੋਗਰਾਮ ਕਦੋਂ ਵੱਡਾ ਹੋ ਗਿਆ ਪਤਾ ਹੀ ਨਹੀਂ ਚੱਲਿਆ। ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਨੂੰ ਬਲਵਿੰਦਰ ਚਿੰਟੂ ਜੀ ਨੇ ਉਲੀਕਿਆ ਤੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਆਪਣੇ ਏਰੀਏ ਦੇ ਜਿੰਨੇ ਵੀ ਸੱਜਣ ਨੇ ਉਹਨਾਂ ਨੂੰ ਇੱਥੇ ਬੁਲਾਇਆ। ਨਾਲ ਦੀ ਨਾਲ ਬਹੁਤ ਸਾਰੇ ਬੱਚਿਆਂ ਨੂੰ ਇੱਕ ਪ੍ਰੋਗਰਾਮ ਦੇ ਵਿੱਚ ਸੰਜੋ ਕੇ ਉਹਨਾਂ ਦੇ ਵੱਲੋਂ ਅੱਜ ਰੰਗਾਰੰਗ ਪ੍ਰੋਗਰਾਮ ਵੀ ਕਰਵਾਏ ਗਏ ਤੇ ਖੂਬਸੂਰਤ ਤਰੀਕੇ ਦੇ ਨਾਲ ਬੱਚਿਆਂ ਨੇ ਅੱਜ ਦਾ ਇਹ ਪ੍ਰੋਗਰਾਮ ਵੀ ਜਿਹੜਾ ਆ ਪਰਫਾਰਮ ਕੀਤਾ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਹਿੱਸਾ ਲਿਆ, ਜਿਨ੍ਹਾਂ ਨੂੰ ਅਸੀਂ ਸਿਰਫ ਤੇ ਸਿਰਫ ਆਮ ਨਾਗਰਿਕ ਹੀ ਕਹਿ ਸਕਦੇ ਹਾਂ। ਤੇ ਆਮ ਨਾਗਰਿਕ ਅੱਜ ਦੇ ਦਿਨ ਦੇ ਵਿੱਚ ਇੰਨਾ ਜ਼ਿਆਦਾ ਖੁਸ਼ ਸੀ ਤੇ ਅੱਜ ਦਾ ਇਸ ਪ੍ਰੋਗਰਾਮ ਕਰਨ ਦਾ ਜਿਹੜਾ ਮਕਸਦ ਸੀ ਉਹ ਬੱਚਿਆਂ ਨੂੰ ਅੱਗੇ ਵਧਾਉਣ ਦੇ ਲਈ ਕੀਤਾ ਗਿਆ ਸੀ, ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ ਕੀਤਾ ਗਿਆ ਸੀ। ਇਸੇ ਤਰ੍ਹਾਂ ਪ੍ਰੋਗਰਾਮ ਦੇ ਵਿੱਚ ਜਿਹੜਾ ਆ ਉਹ ਬੱਚਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਹਿੱਸਾ ਲੈ ਕੇ ਆਪਣੀ ਆਪਣੀ ਪਰਫਾਰਮੈਂਸ ਕੀਤੀ ਤੇ ਇਸ ਪ੍ਰੋਗਰਾਮ ਨੂੰ ਸੁੰਦਰ ਬਣਾਇਆ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬੱਚਿਆਂ ਨੂੰ ਸਨਮਾਨਿਤ ਕਰਨ ਤੋਂ ਬਾਅਦ ਬੱਚਿਆਂ ਨੂੰ ਖਾਣ ਪੀਣ ਦਾ ਪ੍ਰੋਗਰਾਮ ਵੀ ਜਿਹੜਾ ਆ ਕੀਤਾ ਗਿਆ ਤੇ ਇਸ ਪ੍ਰੋਗਰਾਮ ਦੇ ਵਿੱਚ ਇਨਾਮ ਵੀ ਜਿਹੜੇ ਆ ਬੱਚਿਆਂ ਨੂੰ ਵੰਡੇ ਗਏ। ਉਹ ਸਾਰਾ ਵੀਡੀਓ ਦੇਖਣ ਦੇ ਲਈ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਹੋਰ ਲਿੰਕ ਦਿੱਤਾ ਹੋਇਆ ਹੈ, ਉਹ ਤੁਸੀਂ ਦੇਖ ਸਕਦੇ ਹੋ। ਇਹ ਲਿੰਕ ਦੇ ਵਿੱਚ ਜੋ ਗੱਲਬਾਤ ਕਰਨ ਜਾ ਰਿਹਾ ਵਾਂ ਕਿ ਉਹ ਇਹ ਸੀ ਕਿ ਇਸ ਤੋਂ ਬਾਅਦ ਨਿਮਾਣੇ ਜੇ ਚੀਫ ਐਡੀਟਰ DPC Punjabi ਦੇ ਧਰਮਪਾਲ ਜੀ ਨੂੰ ਵੀ ਸਨਮਾਨਿਤ ਕੀਤਾ ਗਿਆ, ਦੋ ਸ਼ਬਦ ਬੋਲਣ ਦਾ ਮੌਕਾ ਦਿੱਤਾ ਗਿਆ। ਸਨਮਾਨ ਉਹ ਇੱਕ ਮੋਮੈਂਟੋ ਦੇ ਰੂਪ ਦੇ ਵਿੱਚ ਹਾਸਲ ਕਰਦੇ ਹੋਏ ਜਿਹੜੀਆਂ ਨੇ ਉਹ ਤਸਵੀਰਾਂ ਦੇਖਦੇ ਹਾਂ।
ਅਹ ਪਹਿਲਾਂ ਤਾਂ ਮੈਂ ਆਏ ਹੋਏ ਸਾਰੀ ਸੰਗਤ ਦਾ ਧੰਨਵਾਦ ਕਰਾਂਗਾ। ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਬਹੁਤ ਜ਼ਿਆਦਾ ਵਧੀਆ ਲੱਗਾ। ਬਹੁਤ ਭਾਈ ਨੇ ਕਿਹਾ ਸੀ ਵੀ ਬੜਾ ਛੋਟਾ ਜਿਹਾ ਪ੍ਰੋਗਰਾਮ ਆ ਤੇ ਬਜਟ ਵੀ ਛੋਟਾ ਆ ਤੇ ਅਸੀਂ ਮੀਡੀਆ ਕਵਰੇਜ ਕਰਨਾ ਚਾਹੁੰਦੇ ਹਾਂ। ਤੇ ਭਾਈ ਨਾਲ ਪਿਆਰ ਵੀ ਇੰਨਾ ਹੈ ਕਿ ਜਦੋਂ ਇਹਨਾਂ ਨੇ ਕਿਹਾ ਵੀ ਪ੍ਰੋਗਰਾਮ ਕਰਨਾ ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਸਾਡਾ ਕੋਈ ਸੱਜਣ ਮਿੱਤਰ ਭਰਾ ਜਿਹੜਾ ਆ ਉਹ ਇਸ ਤਰ੍ਹਾਂ ਦੇ ਜਿਹੜੇ ਕਲਚਰ ਪ੍ਰੋਗਰਾਮ ਨੇ ਉਹ ਕਰੇ। ਤੇ ਜਦੋਂ ਇਹਨਾਂ ਨੇ ਸੱਦਾ ਦਿੱਤਾ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਜ਼ਰੂਰ ਆਵਾਂਗਾ। ਇਹਨਾਂ ਨੇ ਮੈਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ ਤਾਂ ਮੈਂ ਨੌ ਵਜੇ ਆ ਕੇ ਇਹਨਾਂ ਦੇ ਕੋਲ ਬੈਠ ਗਿਆ ਸੀ ਕਿ ਕਿਤੇ ਆਪਾਂ ਲੇਟ ਨਾ ਹੋ ਜਾਈਏ ਤੇ ਕੋਈ ਚੀਜ਼ ਜਿਹੜੀ ਮਿਸ ਨਾ ਹੋ ਜਾਵੇ। ਕੋਸ਼ਿਸ਼ ਕੀਤੀ ਕਿ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਇਸ ਪ੍ਰੋਗਰਾਮ ਨੂੰ ਕਵਰ ਕਰ ਲਈਏ। ਬਾਕੀ ਰਹੀ ਗੱਲ, ਭਾਈ ਨੇ ਕਿਹਾ ਸੀ ਛੋਟਾ ਜਿਹਾ ਫੰਕਸ਼ਨ, ਪਰ ਮੈਂ ਕਹਾਂਗਾ ਵੀ ਇਹ ਬਹੁਤ ਵੱਡਾ ਇਸ ਲੈਵਲ ਦਾ ਫੰਕਸ਼ਨ।
ਨਾ ਤਾਂ ਅੱਜ ਤੱਕ ਕਿਸੇ ਨੇ ਕੀਤਾ ਤੇ ਨਾ ਹੀ ਕਿਸੇ ਨੇ ਹਿੰਮਤ ਕੀਤੀ ਹੈ। ਹਾਂ, ਸਵਤੰਤਰਤਾ ਦਿਵਸ ਦੇ ਉੱਤੇ, ਪੰਦਰਾਂ ਅਗਸਤ ਦੇ ਉੱਤੇ ਹਰ ਸ਼ਹਿਰ ਦੇ ਵਿੱਚ, ਹਰ ਸਕੂਲ ਦੇ ਵਿੱਚ, ਹਰ ਪਲੇ ਗਰਾਊਂਡ ਦੇ ਵਿੱਚ ਜਿਹੜਾ ਆ ਉਹ ਝੰਡਾ ਜ਼ਰੂਰ ਲਹਿਰਾਇਆ ਜਾਂਦਾ, ਪਰ ਉਸ ਝੰਡੇ ਨਾਲੋਂ ਵੀ ਵੱਡਾ ਜਿਹੜਾ ਇਹ ਪ੍ਰੋਗਰਾਮ ਅੱਜ ਇਹਨਾਂ ਨੇ ਕਰ ਦਿੱਤਾ ਆ, ਉਹ ਵੇਖ ਕੇ ਵੈਸੇ ਰੂਹ ਜਿਹੜੀ ਹੈ ਗਦਗਦ ਹੋ ਗਈ ਹੈ। ਮੀਡੀਆ ਸੁਭਾਗੀ ਹੋਣ ਦੇ ਨਾਤੇ ਤੇ ਮੈਂ ਪਿੰਟੂ ਭਾਜੀ ਦਾ ਧੰਨਵਾਦ ਕਰਾਂਗਾ, ਕਿਉਂਕਿ ਇਹਨਾਂ ਨੇ ਇਹ ਪਰਫਾਰਮੈਂਸ ਦੇਖਣ ਵਾਸਤੇ ਜਾਂ ਇਹਦੇ ਵਿੱਚ ਹਿੱਸਾ ਬਣਨ ਵਾਸਤੇ ਸਾਨੂੰ ਜਿਹੜਾ ਇਨਵਾਈਟ ਕੀਤਾ। ਅਸੀਂ ਤਹਿ ਦਿਲੋਂ ਸਾਰੇ ਸੱਜਣਾਂ ਦਾ ਜਿਹੜਾ ਆ ਉਹ ਧੰਨਵਾਦ ਕਰਦੇ ਹਾਂ, ਖਾਸ ਕਰਕੇ ਐਮਸੀ ਸਾਹਿਬ ਦਾ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਜਿਹੜਾ ਆ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਧੰਨਵਾਦ। ਮੈਂ ਬਹੁਤ ਬਹੁਤ ਦੋਸਤ ਹਾਂ ਇਸ ਪਰਫਾਰਮੈਂਸ ਤੋਂ। ਜਿੱਥੇ ਵੀ ਲੋੜ ਪਵੇ, DPC Punjabi ਹਮੇਸ਼ਾ ਤੁਹਾਡੇ ਨਾਲ ਆ। ਕੋਸ਼ਿਸ਼ ਕਰਾਂਗੇ ਵੀ ਹਰ ਗਤੀਵਿਧੀ ਜਿਹੜੀ ਹੈ ਉਹ ਤੁਹਾਡੀ ਕਰਵਾਈ ਜਾਵੇ। ਜਦੋਂ ਵੀ ਕੋਈ ਕਲਚਰਲ ਪ੍ਰੋਗਰਾਮ ਹੁੰਦਾ, ਅਸੀਂ ਹਰ ਵਾਰੀ ਤੁਹਾਡੇ ਨਾਲ ਹਾਜ਼ਰ ਰਹਿਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
Thank you Dharampal ਜੀ। ਹਾਂਜੀ, ਸਨਮਾਨ ਦਿੱਤਾ ਜਾਵੇ ਜੀ। ਇੱਕ ਮਿੰਟ, ਐਮਸੀ ਮੈਡਮ ਜੀ ਆ ਗਏ। M C madam, DPC Channel Punjabi ਵਾਲਿਆਂ ਨੂੰ ਸਨਮਾਨ ਦਿੱਤਾ ਜਾ ਰਿਹਾ ਹੈ। ਹੁਣ ਇੱਕ ਛੋਟਾ ਜਿਹਾ ਸਰਪ੍ਰਾਈਜ਼ ਸਾਡੇ ਸਾਰੇ।